ਦੱਸੋ ਦੁਨੀਆ ਦੇ ਲੋਕੋ, ਜਦੋਂ ਮੇਰੇ ਤੇ ਗੁਰੂ ਪ੍ਰਸੰਨ ਹੋ ਗਿਆ ਤੇ ਮੈਨੂੰ ਭਰਮ ਕਾਹਦਾ ਰਹਿ ਗਿਆ ਤੇ ਦੁੱਖ ਕਾਹਦਾ ਰਹਿ ਗਿਆ? ਭਾਈ ਜੀ, ਜਿੰਨੇ ਤੈਨੂੰ ਦੁੱਖ ਲੱਗੇ ਨੇ, ਦੁੱਖ ਤਦੈ, ਬੋਲੋ ਤਦੈ, ਸਮਝ ਲੱਗ ਰਹੀ? ਦੁੱਖ ਤਦੈ, ਦੁੱਖ ਤੇ ਓਨਾ ਚਿਰ ਰਿਹਾ ਜਦ ਵਿਸਰ ਜਾਏ। ਅੱਜ ਜੇ ਸਾਰੀ ਦੁਨੀਆ ਦੁਖੀ ਆ ਨਾ, ਆਖੋ ਵਾਹਿਗੁਰੂ। ਇਸ ਕਰਕੇ ਦੁਖੀ ਆ ਲੋਕੀ ਰੱਬ ਨੂੰ ਭੁੱਲ ਗਏ। ਮੈਂ ਤੁਹਾਨੂੰ ਪੁੱਛਣ ਲੱਗਾ ਇੱਕ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਦਰਬਾਰ ਵਿੱਚ ਬਹਿ ਕੇ, ਅੱਜ ਤੇ ਸਾਰੀ ਸੰਗਤ ਵਿੱਚ, ਚਲੋ ਦੂਸਰੀ ਸੰਗਤ ਵੀ ਆਈ ਆ, ਹਰ ਤਰ੍ਹਾਂ ਦੀ ਸੰਗਤ ਪਿਆਰ ਮੰਨਣ ਵਾਲੇ ਆਏ। ਮੈਂ ਗੁਰਸਿੱਖਾਂ ਨੂੰ ਪੁੱਛਣ ਲੱਗਾ, ਇੱਕ ਇੱਕ ਵਾਰ ਅੱਖਾਂ ਮੀਟ ਲਓ, ਅੱਖਾਂ ਮੀਟ ਕੇ ਆਪਣੇ ਆਪ ਨੂੰ ਸਵਾਲ ਕਰੋ, ਗਿਆਨੀ ਜੀ ਤੁਸੀਂ ਅੱਜ ਅੰਮ੍ਰਿਤ ਵੇਲਾ ਸੰਭਾਲਿਆ? ਫਿਰ ਆਪਣੇ ਆਪ ਨੂੰ ਆਪ ਹੀ ਜਵਾਬ ਦਿਓ, ਮੈਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਰੱਬ ਤੇਰੇ ਤੇ ਪ੍ਰਸੰਨ ਨਹੀਂ ਹੋਇਆ। ਰਹਿਰਾਸ ਕੀਤੀ ਜਿਹਦਾ ਚੇਤਾ ਭੁੱਲ ਗਿਆ, ਰਹਿਰਾਸ ਸਾਹਿਬ ਕੀਤੀ ਨਹੀਂ ਜੀ। ਕਿਉਂ? ਵਾਏ ਸਿੱਖ ਦੇ ਘਰ 'ਚ ਰਹਿਰਾਸ ਕਿਉਂ ਨਾ ਹੋਵੇ? ਸਿੱਖ ਕਿਉਂ ਨਾ ਕਵੇ ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰਦਾ। ਸਿੱਖ ਕਿਉਂ ਨਾ ਕਵੇ ਮੇਰੇ ਮੀਤ ਗੁਰਦੇਵ ਮੋਕੋ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ। ਸਿੱਖ ਕਿਉਂ ਨਾ ਕਹੇ ਹਮਰੀ ਕਰੋ ਹੱਥ। ਤੇ ਸੌ ਦੇ ਵਿੱਚੋਂ ਮੇਰਾ ਅਨੁਮਾਨ ਆ, ਮੈਂ ਭੁੱਲਿਆ ਵੀ ਹੋ ਸਕਦਾ, ਸੌ ਦੇ ਵਿੱਚੋਂ ਪੰਜਾਸੀ ਲੋਕ ਹੁਣ ਰਹਿਰਾਸ ਸਾਹਿਬ ਨਹੀਂ ਕਰਦੇ। ਸਵੇਰ ਦੀ ਰੋਟੀ, ਦੁਪਹਿਰ ਦੀ ਰੋਟੀ, ਲੌਢੇ ਵੇਲੇ ਲੈ ਕੇ ਘਰ ਨਿਕਲ ਜਾਣਾ, ਚਲੋ ਖਾ ਪੀ ਕੇ ਆਈਏ, ਉਸੇ ਵੇਲੇ ਨੂੰ ਸ਼ਾਮ ਦੀ ਰੋਟੀ, ਰਹਿਰਾਸ ਭੁੱਲ ਗਈ। ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਬੜੇ ਦਾਅਵੇ ਨਾਲ ਕਹਿ ਰਿਹਾ, ਕਹਿੰਦਾ ਜਦੋਂ ਪ੍ਰਸੰਨ ਹੋਇਆ ਨਾ ਮੇਰੇ ਤੇ, ਨਾ ਤਾਂ ਦੁੱਖ ਨਾ ਭਰਮ ਕਹੋ ਕੈਸੇ ਨੇਰਾ। ਕਹੋ ਦੁਨੀਆ ਦੇ ਲੋਕੋ ਕਿਸ ਤਰ੍ਹਾਂ ਲਾਗੇ ਆ ਸਕਦਾ ਏ? ਦੁੱਖ, ਭਰਮ, ਬਿਮਾਰੀਆਂ ਕਿਸ ਤਰ੍ਹਾਂ ਲਾਗੇ ਆ ਸਕਦੀਆਂ ਜਦੋਂ ਮੇਰਾ ਗੁਰੂ ਮੇਰੇ ਤੇ ਪ੍ਰਸੰਨ ਆ?
ਆਖੋ ਵਾਹਿਗੁਰੂ। ਮੈਂ ਇੱਕ ਵਾਰ ਫੇਰ ਪੜ੍ਹਨਾ ਜੇ, ਆਖੋ ਵਾਹਿਗੁਰੂ। ਜਿਉ ਪ੍ਰਸੰਨ ਹੋਇਓ ਪ੍ਰਭ ਮੇਰਾ। ਸੌਖੀ ਬੜੀ ਆ, ਸੌਖੀ ਬਣੀ, ਪਤਾ ਲੱਗ ਰਿਹਾ ਜੀ, ਬੋਲ ਲੈਂਦੇ ਹੋ ਨਾ। ਜਿਉ ਪ੍ਰਸੰਨ ਹੋਇਓ ਪ੍ਰਭ ਮੇਰਾ, ਪਰਮੇਸ਼ਰ ਮੇਰੇ ਤੇ, ਤਾਂ ਦੁੱਖ ਭਰਮ ਕਉ ਕੈਸੇ ਨੇਰਾ। ਲਾਗੋ ਪੁੱਛਦੇ ਨੇ ਦੁਨੀਆ ਦੇ ਲੋਕੋ, ਕਹੋ ਕਿਸ ਤਰ੍ਹਾਂ ਲਾਗੇ ਆ ਸਕਦੇ ਆ? ਦੁੱਖ ਭਰਮ ਮੇਰੇ ਕੋਲ ਕਿਉਂ? ਮੇਰੇ ਤੇ ਗੁਰੂ ਸੋ ਪ੍ਰਸੰਨ ਹੋ ਗਿਆ। ਫਿਰ ਬੇਨਤੀ ਕਰਦੀ ਹੈ, ਫਿਰ ਬੇਨਤੀ ਕਰਦੀ ਹੈ, ਬੜੇ ਸੋਹਣੇ ਬਚਨ। ਸੁਣ ਸੁਣ ਜੀਵਾਂ ਸੋਏ ਤੁਮਾਰੀ, ਬੋਲੋ ਹਾਂ, ਸੁਣ ਸੁਣ ਜੀਵਾਂ, ਫਿਰ ਬੋਲੋ ਸੋਏ ਮਿੰਜ ਸਿਫਤ ਉਹਦੀ ਸੋਏ ਕੋਈ ਏਡੀ ਚੰਗੀ ਨਹੀਂ। ਮੈਂ ਕਿਹਨੂੰ ਸਮਝਾਵਾਂ? ਉਸ ਬੰਦੇ ਨਾਲ ਨਾ ਪੁੱਤ ਵਿਆਹ ਕਰੋ, ਉਹਦੀ ਸੋਏ ਕੋਈ ਚੰਗੀ ਨਹੀਂ। ਰੱਬ ਦੀ ਸੋਏ ਸੁਣ ਸੁਣ ਜੈਵਾ ਸੋਏ ਤਿਨਾ ਕੀ, ਜਿਨ ਆਪਣਾ ਪ੍ਰਭ ਜਾਤਾ, ਜਿਨ ਆਪਣਾ ਪ੍ਰਭ। ਮੈਂ ਉਹਨਾਂ ਦੀ ਸਿਫਤ ਸੁਣ ਸੁਣ ਕੇ ਜੀਵਾਂ ਜਿਨ੍ਹਾਂ ਨੇ ਆਪਣੇ ਪਰਮੇਸ਼ਰ ਨੂੰ ਜਾਣ ਲਿਆ। ਆ ਸੋਹਣੇ ਸ਼ਬਦ ਨੇ, ਸੁਣ ਸੁਣ ਜੀਵਾਂ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲੇਹੁ ਉਧਾਰੀ। ਆ ਥੋੜ੍ਹਾ ਜਿਹਾ ਫਰਕ ਸਮਝ ਲਿਓ। ਉਬਾਰੀ ਵੀ ਲਿਖਿਆ ਜਾ ਸਕਦਾ ਸੀ, ਗਿਆਨੀ ਢਿੱਲਾ ਪੈ ਗਿਆ। ਉਬਾਰੀ ਵੀ ਲਿਖਿਆ ਜਾ ਸਕਦਾ ਸੀ। ਉਬਾਰੀ ਮਾਇਨੇ ਹੁੰਦਾ ਬਚਾਉਣਾ। ਇੱਥੇ ਲਿਖਿਆ ਉਧਾਰੀ, ਉਧਾਰੀ, ਉਧਾਰ ਕਰਨਾ, ਭਲਾ ਭਲਾ ਕਰਨਾ, ਬਚਾਉਣਾ ਨਹੀਂ, ਭਲਾ ਕੀਤਾ ਉਸ ਮਾਲਕ ਨੇ ਮੇਰਾ। ਬੜੇ ਸੋਹਣੇ ਬਚਨ ਜੀ, ਫੇਰ ਸੁਣਾ, ਆਖੋ ਵਾਹਿਗੁਰੂ। ਮੋਹਿ ਨਿਰਗੁਣ ਕੋ ਲਿਓ ਉਦਾਰੀ। ਗਰੀਬ ਨਵਾਜ਼ ਮੇਰੇ ਤੇ ਕਿਰਪਾ ਕਰਿਓ ਤੇ ਮੈਨੂੰ ਮੇਰਾ ਉਧਾਰ ਕਰ ਦਿਓ। ਮਿਟ ਗਿਆ ਦੁੱਖ, ਦੁੱਖ ਸਾਰਾ ਵਿਸਾਰੀ ਚਿੰਤਾ। ਸਾਰੇ ਬੋਲਿਆ ਕਰੋ, ਮਿਟ ਗਿਆ ਦੁੱਖ, ਸਾਰੇ ਬੋਲੋ।
ਮੇਰੇ ਸਾਰੇ ਦੁੱਖ ਮਿਟ ਗਏ, ਮੇਰੀ ਸਾਰੀ ਚਿੰਤਾ ਮਿਟ ਗਈ। ਕਾਹਦੇ ਨਾਲ ਮਿਟ ਗਈ? ਇਹ ਬੜੇ ਸੋਹਣੇ ਵਰਨਾ। ਇਹ ਕੀ ਲਿਆ, ਤੈਨੂੰ ਕੀ ਮਿਲ ਗਿਆ? ਕਹਿੰਦੇ ਫਲ ਪਾਇਆ, ਮੈਂ ਗੁਰੂ ਦੇ ਘਰੋਂ ਇੱਕ ਫਲ ਪ੍ਰਾਪਤ ਕਰ ਲਿਆ। ਜਪ ਸਤਿਗੁਰ ਮੰਤਾ, ਜਪ ਸਤਿਗੁਰ ਮੰਤਾ। ਸਤਿਗੁਰੂ ਨੇ ਮੈਨੂੰ ਇੱਕ ਫਲ ਦਿੱਤਾ ਸੀ ਮੰਤਰ, ਮੈਂ ਉਹਨੂੰ ਜਪਣਾ ਸ਼ੁਰੂ ਕਰਤਾ, ਸਾਰੀਆਂ ਚਿੰਤਾ ਵਾਹਿਗੁਰੂ ਵਾਹ ਆਖੋ ਸਤਨਾਮ ਸ੍ਰੀ। ਫਲ ਪਾਇਆ ਜਪ ਸਤਿਗੁਰ ਮੰਤਾ। ਇੱਥੇ ਵੇਖੋ ਕਿੰਨੀ ਸੋਹਣੀ ਗੱਲ ਆ ਵੀ ਫਲ ਪਹਿਲੋਂ ਮਿਲਿਆ ਤੇ ਚਿੰਤਾ ਬਾਅਦ ਚ ਮਿਟੀ।